ਮਲਕੀਤ ਇਲੀਆਸ ਮੈਕਸੀ ਜਿਹੜਾ ਹੈਗਾ ਕ੍ਰਿਮੀਨਲ ਪਿਛੋਕੜ ਦਾ ਵਿਅਕਤੀ ਹੈਗਾ ਆਪਰਾਧੀ ਕਿਦਾ ਬੈਕਗ੍ਰਾਉਂਡ ਹੈਗਾ ਇਹਦੇ ਤੇ ਫਿਰੋਤੀਆਂ ਦੇ ਆਰਮਸਟੈਕ ਤੇ ਪਹਿਲਾਂ ਵੀ ਪਰਚੇ ਹੋਗੇ ਪਿਛਲੇ ਦਿਨੋਂ ਇਹਨੇ ਮਹਾਲੀ ਦੇ ਵਿੱਚ ਵੀ ਇਸ ਤਰੀਕੇ ਦੀ ਫਿਰੋਤੀ ਦੀ ਮੰਗ ਕੀਤੀ ਸੀ ਸਾਡੇ ਕੋਲ ਐਫਆਈਆਰ ਦਿਲ ਸੀਗੀ ਜਿੱਦੇ ਤੋਂ ਰਿਕਵਰੀ ਕਰਨ ਲੱਗੇ ਉਸ ਦੌਰਾਨ ਉਹਨੇ ਜਿਹੜਾ ਹੈਗਾ ਵੈਪਨ ਜਿੱਥੇ ਲੁਕੋਇਆ ਸੀਗਾ ਉਹ ਵੈਪਨ ਲੈ ਕੇ ਪੁਲਿਸ ਦੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਸੋ ਜਿਹੜੀ ਹੱਤੂਰ ਅਸ਼ਾ ਦੇ ਵਿੱਚ ਇਹ ਰਿਟੈਲੀਏਸ਼ਨ ਜਿਹੜਾ ਐਕਸ਼ਨ ਲਿਆ ਉਹਦੇ ਵਿੱਚ ਇਹਦੇ ਪੇਅਰ ਦੇ ਵਿੱਚ ਗੋਲੀ ਵੱਜੀ ਹੈ ਸੋ ਇਹ ਜਿਹੜਾ ਗਾਇਲ ਹੈਗਾ ਵਿਅਕਤੀ ਯੂਨੀਵਰਸਿਟੀ ਹਸਪਤਾਲ ਚ ਗਿਆ ਦਿਪਕ ਸਰ ਇੱਕ ਵੱਡਾ ਇਨਕਾਊਂਟਰ ਹੋਇਆ ਕਿ ਪੂਰੀ ਇਨਫੋਰਮੇਸ਼ਨ ਜਿਹੜੀ ਹੈ ਉਹ ਜਿਹੜਾ ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਜਿਹੜੀ ਹੋ ਸਕਦੀ ਹੈ ਮਲਕੀਅਤ ਇਲੀਅਸ ਮੈਕਸੀ ਜਿਹੜਾ ਹੈਗਾ ਕ੍ਰਿਮੀਨਲ ਪਿਛੋਕੜ ਦਾ ਵਿਅਕਤੀ ਹੈਗਾ ਆਪਰਾਧੀ ਕਿਹਦਾ ਬੈਕਗ੍ਰਾਉਂਡ ਹੈਗਾ ਇਹ ਤੇ ਚਰੋਥੀਆਂ ਦੇ ਆਰਮਸਟੈਕ ਦੇ ਪਹਿਲਾਂ ਵੀ ਪਰਚੇ ਹੈਗੇ ਸੋ ਮੁਹਾਲੀ ਦੇ ਵਿੱਚ ਪਿਛਲੇ ਦਿਨੋਂ ਇਹਨੇ ਮੁਹਾਲੀ ਦੇ ਵਿੱਚ ਵੀ ਇਸ ਤਰੀਕੇ ਦੀ ਫਿਰੋਤੀ ਦੀ ਮੰਗ ਕੀਤੀ ਸੀਗੀ ਸਾਡੇ ਕੋਲ ਐਫਆਈਆਰ ਦਿੱਤ ਸੀਗੀ ਅੱਜ ਸਾਡੀ ਟੀਮ ਨੇ ਜਦੋਂ ਇਹਨਾਂ ਤੋਂ ਰਿਕਵਰੀ ਕਰਨ ਲਈ ਇੱਥੇ ਲੈ ਕੇ ਆਏ ਸਾਡੀ ਜਿਹੜੀ ਟੀਮ ਹੈਗੀ ਉਹਦੇ ਵਿੱਚ ਡੀਐਸਪੀ ਡੇਰਾ ਬੱਸੀ ਵਿਕਰਮ ਦਾੜ ਜੀ ਐਸਐਚਓ ਮਨਦੀਪ ਡੇਰਾ ਬੱਸੀ ਐਸਐਚਓ 에어로 ਸਿਟੀ ਤੇ ਸਾਡੇ ਇੰਸਪੈਕਟਰ ਵੀ ਨਾਲ ਸੀਗੇ ਸੋ ਜਦੋਂ ਲੈ ਕੇ ਆਏ ਇੱਥੇ ਤਾਂ ਇੱਥੇ ਜਦੋਂ ਰਿਕਵਰੀ ਕਰਨ ਲੱਗੇ ਉਸ ਦੌਰਾਨ ਉਹਨੇ ਜਿਹੜਾ ਹੈਗਾ ਵੈਪਨ ਜਿੱਥੇ ਲੁਕੋਇਆ ਸੀਗਾ ਉਹ ਵੈਪਨ ਲੈ ਕੇ ਪੁਲਿਸ ਦੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਡੇ ਮੁਲਾਜ਼ਮ ਬਾਲ ਬਾਲ ਬੱਚੇ ਜਿਹੜੀ ਪੁਲਿਸ ਦੀ ਸਾਡੀ ਗੱਡੀ ਹੈ ਉੱਤੇ ਫਾਇਰ ਹਿੱਟ ਕੀਤਾ ਤੋਂ ਜਿਹੜੀ ਆਤਮੋਰਖਸ਼ਾ ਦੇ ਵਿੱਚ ਇਹ ਰਿਟੈਲੀਏਸ਼ਨ ਜਿਹੜਾ ਐਕਸ਼ਨ ਲਿਆ ਉਹਦੇ ਵਿੱਚ ਇਹਦੇ ਪੈਰ ਦੇ ਵਿੱਚ ਗੋਲੀ ਵੱਜੀ ਹੈ ਸੋ ਇਹ ਜਿਹੜਾ ਗਾਇਲ ਹੈਗਾ ਵਿਅਕਤੀ ਇਹਨੂੰ ਅੰਮ੍ਰਿਤਸਰ ਹਸਪਤਾਲ ਪਹੁੰਚਦਾ ਲੈ ਸਰ ਕਿਹੜੀ ਗੈਂਗ ਤੋਂ ਸੰਬੰਧ ਰੱਖਦੇ ਹੈ ਤੇ ਇਹਨਾਂ ਦੇ ਕ੍ਰਿਮੀਨਲ ਬੈਕਗਰਾਉਂਡ ਦੀ ਜਿਹੜਾ ਆਪਾਂ ਗੱਲ ਕਰ ਲਈਏ ਦੇਖੋ ਕੋਈ ਵਿਅਕਤੀ ਲੋਨ ਵੁਲਫ ਹੋਵੇ ਕਿਸੇ ਛੋਟੇ ਮੋਟੇ ਗੈਂਗ ਦਾ ਹੋਵੇ ਕਿਸੇ بڑے ਗੈਂਗ ਦਾ ਹੋਵੇ ਸਾਨੂੰ ਉਹਦੇ ਨਾਲ ਫਰਕ ਨਹੀਂ ਪੈਂਦਾ ਸਾਡਾ ਮ ਇਹ ਹੈਗਾ ਕਿ ਜੋ ਵੀ ਵਿਅਕਤੀ ਲੋਕਾਂ ਦੀ ਸ਼ਾਂਤੀ ਨੂੰ ਭੰਗ ਕਰਦਾ ਹੈ ਲੋਕਾਂ ਨੂੰ ਤੰਗ ਪਰੇਸ਼ਾਨ ਕਰਦਾ ਹੈ ਉਹ ਜੋ ਵੀ ਅਪਰਾਧਿਕ ਕਿਸਮ ਦੀ ਗੱਲ ਕਰੇਗਾ ਉਹਨੂੰ ਅਸੀਂ ਨਹੀਂ ਬਖਸ਼ਾਂਗੇ ਜਿਹੜੇ ਇਹ ਸਾਡੀ ਡਿਊਟੀ ਹੈ ਤੇ ਇਹਦੀ ਅਸੀਂ ਪਾਲਣਾ ਸਰ ਉਹਨੇ ਕਿੰਨੇ ਫਾਇਰ ਕੀਤੇ ਉਹਦੇ ਜਿਹੜਾ ਹੈਗਾ ਇੱਕ ਫਾਇਰ ਕੀਤਾ ਇੱਕ ਖੁੱਲ ਸਾਨੂੰ ਜਿਹੜਾ ਹੈਗਾ ਉਹ ਮਿਲਿਆ ਮੌਕੇ ਤੋਂ ਤੇ ਜਿਹੜਾ ਪਿਸਟਲ ਹੈਗਾ 32 ਬੋਰ ਦਾ ਉਹ ਮਿਲੇ ਉਹਦੇ ਵਿੱਚ 3 ਜਿੰਦਾ ਰਹੌਣਗੇ ਤੇ ਸਰ ਹੋਰ ਰਿਕਵਰੀ ਕਿੰਨੀ ਹੈ ਇਸ ਏਰੀਆ ਦੇ ਵਿੱਚ ਲੈ ਕੇ ਆਏ ਸੀ ਕਿ ਰਿਕਵਰੀ ਵਾਸਤੇ ਕੁਝ ਅਜੇ ਤੱਕ ਕੁਝ ਇਨਵੈਸਟੀਗੇਸ਼ਨ ਚੱਲ ਰਹੀ ਹੈ। ਹੋਈ ਬਾਕੀ ਚੀ ਦੀ ਡਿਟੇਲ ਰਿਕਵਰੀ ਦੀ ਹੈਗੀ ਅਸੀਂ ਪ੍ਰੈਸ ਨੋਟ ਰਾਹੀਂ ਅਜੇ ਨਾਲ ਸ਼ੇਅਰ ਕਰਾਂਗੇ। ਠੀਕ ਹੈ। ਇਹ ਕਿੰਨੇ ਵਜੇ ਦਾ ਸਰਵੋਣਾ ਇਸ ਤੇ? ਇਹ ਕੁਝ ਦਿਨ ਪਹਿਲੇ ਦਾ ਹੈਗਾ ਜੇ ਸਾਡੀ ਟੀਮ ਇੱਥੇ ਸੀ ਕਿ ਉਹਨਾਂ ਮੌਕੇ ਤੇ ਆਏ ਬਾਕੀ ਡਿਟੇਲ ਤੁਹਾਨੂੰ ਦੇਵਾਂਗੇ। ਠੀਕ ਹੈ। ਤਾਂ ਬਿਲਕੁਲ ਐਸਐਸਪੀ ਮਾਹੌਲੀ ਇੱਥੇ ਪਹੁੰਚੇ ਹੋਏ ਨੇ ਉਹਨਾਂ ਨਾਲ ਇੱਕ ਵਾਰ ਫਿਰ ਗੱਲ ਕਰ ਲੈਂਦੇ ਆ ਅਸੀਂ ਸਭ ਕਿਉਂਕਿ ਇੱਕ ਵੱਡਾ ਅਤੀ ਸਫਾਈ ਇੱਕ ਵੱਡਾ ਆਪਰੇਸ਼ਨ ਜਿਹੜਾ ਹੈ ਦੇਖੋ ਉਹ